ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਦੋਹਾਂ ਧਿਰਾਂ ਨੇ ਬੈਕ ਟੂ ਵਰਕ ਸਮਝੌਤੇ ਤੇ ਕੀਤੇ ਦਸਤਖਤ। ਮੰਗਲਵਾਰ ਨੂੰ ਖਤਮ ਹੋ ਸਕਦੀ ਹੈ ਐਲਸੀਬੀਓ ਦੀ ਹੜਤਾਲ। ਆਪਣੇ ਪਹਿਲੇ ਚੀਨ ਦੌਰੇ ਤੇ ਪਹੁੰਚੇ ਵਿਦੇਸ਼ ਮੰਤਰੀ ਮੇਲਾਨੀ ਜੋਲੀ, ਚੀਨੀ ਹਮਰੁਤਬਾ ਦੇ ਨਾਲ ਕੀਤੀ ਮੁਲਾਕਾਤ। ਅਗਲੇ ਸਾਲ ਹੋਣ ਵਾਲੀਆਂ ਚੋਣਾਂ ਲਈ ਬਣਾਈ ਗਈ ਨਵੀਂ ਯੋਜਨਾ, ਪੰਜਾਬੀਆਂ ਨੂੰ ਕਰਨਾ ਪੈ ਸਕਦਾ ਮੁਸ਼ਕਲਾਂ ਦਾ ਸਾਹਮਣਾ। ਸਟੀਵ ਮੈਕਨਨ ਬਣੇ ਕੈਨੇਡਾ ਦੇ ਨਵੇਂ ਲੇਬਰ ਮੰਤਰੀ, ਸੀਮਸ ਓ'ਰੀਗਨ ਨੇ ਬੀਤੇ ਦਿਨ ਦਿੱਤਾ ਸੀ ਅਸਤੀਫਾ। ਹੁਣ ਖਬਰਾਂ ਵਿਸਥਾਰ ਦੇ ਨਾਲ। Ontario ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹਣ ਦੇ ਆਸਾਰ ਬਣ ਗਏ ਨੇ। ਪਹਿਲਾਂ ਇਹ ਖਬਰ ਸਾਹਮਣੇ ਆਈ ਸੀ ਕਿ ਦੋਵੇਂ ਧਿਰਾਂ ਦਾ ਸਮਝੌਤਾ ਰੱਦ ਹੋ ਗਿਆ ਹੈ, ਕਿਉਂਕਿ ਮੁਲਾਜ਼ਮ ਯੂਨੀਅਨ ਦੇ ਵੱਲੋਂ ਕੋਈ ਸਮਝੌਤਾ ਨਾ ਹੋਣ ਦਾ ਐਲਾਨ ਕਰ ਦਿੱਤਾ ਗਿਆ ਸੀ। ਯੂਨੀਅਨ ਦਾ ਦੋਸ਼ ਸੀ ਕਿ ਐਲਸੀਬੀਓ ਵੱਲੋਂ ਕੰਮ ਤੇ ਪਰਤਣ ਨਾਲ ਸੰਬੰਧਿਤ ਦਸਤਾਵੇਜ਼ਾਂ ਤੇ ਦਸਤਖਤ ਨਹੀਂ ਕੀਤੇ ਗਏ ਤੇ ਇਸ ਤੋਂ ਬਗੈਰ ਕੋਈ ਸਮਝੌਤਾ ਨਹੀਂ ਮੰਨਿਆ ਜਾ ਸਕਦਾ। ਪਰ ਹੁਣ ਦੋਵਾਂ ਧਿਰਾਂ ਨੇ ਸਮਝੌਤੇ ਦੇ ਉੱਤੇ ਦਸਤਖਤ ਕਰ ਦਿੱਤੇ ਨੇ ਤੇ ਕਿਆਸਰੇ ਲਗਾਏ ਜਾ ਰਹੇ ਨੇ ਕਿ ਮੰਗਲਵਾਰ ਤੋਂ ਹੜਤਾਲ ਖਤਮ ਕੀਤੀ ਜਾ ਸਕਦੀ ਹੈ। ਐਲਸੀਬੀਓ ਅਤੇ ਯੂਨੀਅਨ ਵਿਚਾਲੇ ਸ਼ੁੱਕਰਵਾਰ ਨੂੰ ਇਸ ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲਾ ਇੱਕ ਅਸਥਾਈ ਸਮਝੌਤਾ ਉਸੇ ਦਿਨ ਰੋਕ ਦਿੱਤਾ ਗਿਆ ਸੀ। ਕਾਰਪੋਰੇਸ਼ਨ ਦੇ ਇਤਿਹਾਸ ਵਿੱਚ ਪਹਿਲੀ ਹੜਤਾਲ ਦੇ ਦੌਰਾਨ ਕੰਮ ਤੇ ਵਾਪਸੀ ਤੇ ਗੱਲਬਾਤ ਜਾਰੀ ਸੀ। Ontario Public Service Employees Union, ਜੋ ਕਿ ਲਗਭਗ 9000 ਸ਼ਰਾਬ ਸਟੋਰ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਮੰਗ ਕੀਤੀ ਹੈ ਕਿ ਮੈਨੇਜਮੈਂਟ ਨੂੰ ਕੰਮ ਤੋਂ ਵਾਪਸੀ ਦੇ ਪ੍ਰੋਟੋਕਾਲ ਤੇ ਦਸਤਖਤ ਕੀਤੇ ਜਾਣ। ਐਲਸੀਬੀਓ, ਜੋ ਕਿ 680 ਤੋਂ ਵੱਧ ਪਰਚੂਨ ਸਟੋਰਾਂ ਦਾ ਸੰਚਾਲਨ ਕਰਦਾ ਹੈ, ਉਸਨੇ ਯੂਨੀਅਨ ਤੇ ਗਲਤ ਵਿਸ਼ਵਾਸ ਨਾਲ ਸੌਦੇਬਾਜ਼ੀ ਕਰਨ ਦਾ ਦੋਸ਼ ਲਗਾਇਆ ਹੈ। ਦੋਵਾਂ ਧਿਰਾਂ ਨੇ ਐਲਾਨ ਕੀਤਾ ਕਿ 2 ਹਫ਼ਤਿਆਂ ਦੀ ਹੜਤਾਲ ਨੂੰ ਖਤਮ ਕਰਨ ਲਈ ਬੀਤੀ ਸਵੇਰ ਇੱਕ ਅਸਥਾਈ ਸਮਝੌਤਾ ਹੋ ਗਿਆ ਹੈ, ਪਰ ਸ਼ੁੱਕਰਵਾਰ ਦੁਪਹਿਰ ਤੱਕ OPSEU ਨੇ ਕਿਹਾ ਹੈ ਕਿ ਐਲਸੀਬੀਓ ਕੰਮ ਤੇ ਵਾਪਸੀ ਦੇ ਪ੍ਰੋਟੋਕਾਲ ਤੇ ਦਸਤਖਤ ਕਰਨ ਤੋਂ ਇਨਕਾਰ ਕਰ ਰਿਹਾ ਹੈ, ਜੋ ਸੋਮਵਾਰ ਨੂੰ ਕਾਮਿਆਂ ਨੂੰ ਨੌਕਰੀ ਤੇ ਵਾਪਸ ਆਉਂਦੇ ਹੋਏ ਵੇਖ ਰਿਹਾ ਸੀ। ਯੂਨੀਅਨ ਵੱਲੋਂ ਇੱਕ ਸੰਖੇਪ ਪੱਤਰਕਾਰ ਸੰਮੇਲਨ ਤੋਂ ਬਾਅਦ ਦੋਵੇਂ ਧਿਰਾਂ ਮੁੜ ਸੌਦੇਬਾਜ਼ੀ ਦੀ ਮੇਜ਼ ਤੇ ਵਾਪਸ ਆ ਗਈਆਂ। OPSEU ਦੇ ਬੁਲਾਰੇ ਕਿਮ ਜੌਨਸਟਨ ਨੇ ਸ਼ੁੱਕਰਵਾਰ ਰਾਤ ਨੂੰ ਇੱਕ ਈਮੇਲ ਵਿੱਚ ਕਿਹਾ ਕਿ ਅਸੀਂ ਪੁਸ਼ਟੀ ਕਰਦੇ ਹਾਂ ਕਿ ਕੰਮ ਤੋਂ ਵਾਪਸੀ ਦੇ ਪ੍ਰੋਟੋਕਾਲ ਤੇ ਗੱਲਬਾਤ ਹਜੇ ਵੀ ਜਾਰੀ ਹੈ। 9000 ਤੋਂ ਵੱਧ ਕਾਮਿਆਂ ਨੇ 5 ਜੁਲਾਈ ਨੂੰ ਸੂਬੇ ਭਰ ਵਿੱਚ ਪਰਚੂਨ ਦੁਕਾਨਾਂ ਬੰਦ ਕਰਕੇ ਨੌਕਰੀ ਛੱਡ ਦਿੱਤੀ। ਯੂਨੀਅਨ ਦੀ ਪ੍ਰਤੀਨਿਧੀ ਕੇਟੀ ਅਰਨਪ ਨੇ ਇੱਕ ਨਿਊਜ਼ ਕਾਨਫਰੰਸ ਵਿੱਚ ਕਿਹਾ ਕਿ ਹੜਤਾਲ ਦੀ ਸਥਿਤੀ ਵਿੱਚ ਕਾਮਿਆਂ ਲਈ ਕੰਮ ਤੇ ਵਾਪਸ ਜਾਣ ਲਈ ਇੱਕ ਕੰਮ ਤੋਂ ਵਾਪਸੀ ਪ੍ਰੋਟੋਕਾਲ ਜ਼ਰੂਰੀ ਹੈ। ਉਸ ਦਸਤਾਵੇਜ਼ ਤੇ ਦਸਤਖਤ ਕੀਤੇ ਬਿਨਾਂ ਸਾਡੇ ਕੋਲ ਕੋਈ ਸੌਦਾ ਨਹੀਂ, ਹੜਤਾਲ ਜਾਰੀ ਹੈ।
ਇੱਕ ਘੰਟੇ ਤੋਂ ਵੀ ਘੱਟ ਸਮੇਂ ਬਾਅਦ, ਰਿਪੀਟ, ਇੱਕ ਘੰਟੇ ਤੋਂ ਵੀ ਘੱਟ ਸਮੇਂ ਬਾਅਦ LCBO ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਹੈ ਕਿ ਯੂਨੀਅਨ ਨੇ ਇੱਕ ਆਰਜ਼ੀ ਸੌਦੇ ਤੇ ਪਹੁੰਚਣ ਤੋਂ ਬਾਅਦ ਮੰਗਾਂ ਦਾ ਇੱਕ ਨਵਾਂ ਸਮੂਹ ਪੇਸ਼ ਕੀਤਾ ਸੀ, ਜਿਨ੍ਹਾਂ ਨੂੰ ਸੌਦੇਬਾਜ਼ੀ ਮੇਜ਼ ਤੇ ਨਜਿੱਠਿਆ ਜਾਣਾ ਚਾਹੀਦਾ ਸੀ। ਇਸ ਨੇ ਕਿਹਾ ਹੈ ਕਿ ਇਸ ਨੇ ਯੂਨੀਅਨ ਦੇ ਖਿਲਾਫ ਇੱਕ ਅਣਉਚਿਤ ਮਜ਼ਦੂਰ ਅਭਿਆਸ ਦੀ ਸ਼ਿਕਾਇਤ ਦਰਜ ਕਰਨ ਦੀ ਯੋਜਨਾ ਬਣਾਈ ਹੈ। ਬਿਆਨ ਵਿੱਚ ਕਿਹਾ ਗਿਆ ਹੈ, ਇੱਕ ਅਸਥਾਈ ਸਮਝੌਤੇ ਤੇ ਪਹੁੰਚਣ ਤੋਂ ਬਾਅਦ ਮੰਗਾਂ ਦਾ ਇੱਕ ਨਵਾਂ ਸਮੂਹ ਪੇਸ਼ ਕਰਨਾ ਬੁਰਾ ਵਿਸ਼ਵਾਸ ਸੌਦੇਬਾਜ਼ੀ ਦੇ ਬਰਾਬਰ ਹੈ। LCBO ਦੇ ਮੁਤਾਬਿਕ ਸ਼ੁੱਕਰਵਾਰ ਨੂੰ ਹਸਤਾਖਰ ਕੀਤੇ ਗਏ ਅਸਥਾਈ ਸਮਝੌਤੇ ਵਿੱਚ 3 ਸਾਲਾਂ ਵਿੱਚ 8% ਦਾ ਉਜਰਤ ਵਾਧਾ, ਸਭ ਤੋਂ ਘੱਟ ਤਨਖਾਹ ਵਾਲੇ ਕਰਮਚਾਰੀਆਂ ਲਈ ਇੱਕ ਵਾਧੂ 7.8% ਅਤੇ ਇਸ ਦੇ ਵੇਅਰ ਹਾਊਸ ਵਿੱਚ ਕੁਝ ਵਪਾਰਕ ਅਹੁਦਿਆਂ ਲਈ ਇੱਕ ਵਿਸ਼ੇਸ਼ ਉਜਰਤ ਵਿਵਸਥਾ ਸ਼ਾਮਿਲ ਹੈ। ਇਸ ਵਿੱਚ ਲਗਭਗ 1000 ਆਮ ਕਰਮਚਾਰੀਆਂ ਨੂੰ ਸਥਾਈ ਪਾਰਟ ਟਾਈਮ ਸਥਿਤੀ ਵਿੱਚ ਤਬਦੀਲ ਕਰਨਾ, ਇਸ ਦੇ ਵੇਅਰਹਾਊਸ ਸੰਚਾਲਨ ਵਿੱਚ 60 ਸਥਾਈ ਫੁੱਲ ਟਾਈਮ ਕਰਮਚਾਰੀਆਂ ਨੂੰ ਨਿਯੁਕਤ ਕਰਨਾ ਅਤੇ 1300 ਘੰਟੇ ਅਤੇ 1000 ਘੰਟੇ ਕੰਮ ਕਰਨ ਵਾਲੇ ਆਮ ਪਾਰਟ ਟਾਈਮ ਕਰਮਚਾਰੀਆਂ ਲਈ ਲਾਭਾਂ ਤੱਕ ਪਹੁੰਚ ਵਿੱਚ ਸੁਧਾਰ ਕਰਨਾ ਵੀ ਸ਼ਾਮਿਲ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਇਸ ਵਿੱਚ ਸੁਧਾਰੇ ਹੋਏ ਮਾਨਸਿਕ ਸਿਹਤ ਲਾਭ ਅਤੇ ਵਿਛੋੜੇ ਦੇ ਪ੍ਰਬੰਧ ਵੀ ਸ਼ਾਮਿਲ ਨੇ। LCBO ਨੇ ਕਿਹਾ ਹੈ ਕਿ ਦਸਤਖਤ ਕੀਤੇ ਗਏ ਸਮਝੌਤੇ ਵਿੱਚ ਸਮੂਹਿਕ ਸਮਝੌਤੇ ਦੇ ਜੀਵਨ ਲਈ ਮਾਰਕੀਟ ਪਲੇਸ ਦੇ ਵਿਸਥਾਰ ਨਾਲ ਸੰਬੰਧਿਤ ਕੋਈ ਪਰਚੂਨ ਸਟੋਰ ਬੰਦ ਨਹੀਂ ਕੀਤਾ ਗਿਆ। ਇੱਕ ਗੈਰ ਬਾਈਂਡਿੰਗ ਸਾਂਝੀ ਯੂਨੀਅਨ ਪ੍ਰਬੰਧਨ ਕਮੇਟੀ ਮਾਰਕੀਟ ਪਲੇਸ ਯੋਜਨਾਵਾਂ ਨੂੰ ਲਾਗੂ ਕਰਨ ਦਾ ਸਭ ਤੋਂ ਵਧੀਆ ਤਰੀਕਾ ਤੈਅ ਕਰੇਗੀ। ਪ੍ਰਬੰਧਨ ਨੇ LCBO ਸੁਵਿਧਾ ਆਊਟਲੈਟਾਂ ਨੂੰ 400 ਤੱਕ ਸੀਮਿਤ ਕਰਨ, ਇਕਰਾਰਨਾਮੇ ਨੂੰ ਸੀਮਿਤ ਕਰਨ ਅਤੇ ਵੇਅਰਹਾਊਸਾਂ ਤੇ ਉਤਪਾਦ ਦੀ ਮਾਤਰਾ ਨੂੰ 1.25 ਮਿਲੀਅਨ ਕੇਸਾਂ ਤੱਕ ਵਧਾਉਣ ਲਈ ਸਮਝੌਤੇ ਦੇ ਪੱਤਰ ਪ੍ਰਦਾਨ ਕਰਨ ਲਈ ਵੀ ਸਹਿਮਤੀ ਦਿੱਤੀ। ਯੂਨੀਅਨ ਨੇ ਕਿਹਾ ਹੈ ਕਿ ਪ੍ਰੀ ਮਿਕਸਡ ਕਾਕਟੇਲ ਨੂੰ ਹੋਰ ਸਟੋਰਾਂ ਵਿੱਚ ਆਸਾਨੀ ਨਾਲ ਉਪਲਬਧ ਕਰਵਾਉਣ ਦੀ ਪ੍ਰੀਮੀਅਰ ਡਗ ਫੋਰਡ ਦੀ ਯੋਜਨਾ ਗੱਲਬਾਤ ਦੇ ਕੇਂਦਰ ਵਿੱਚ ਸੀ। ਇਹ ਯੋਜਨਾ ਸੂਬੇ ਦੇ ਸਾਰੇ 8000 ਤੋਂ ਵੱਧ ਸੁਵਿਧਾ ਸਟੋਰਾਂ ਅਤੇ ਕਰਿਆਨੇ ਦੇ ਸਟੋਰਾਂ ਨੂੰ ਬੀਅਰ, ਵਾਈਨ ਅਤੇ ਪੀਣ ਲਈ ਤਿਆਰ ਕਾਕਟੇਲ ਵੇਚਣ ਦੀ ਇਜਾਜ਼ਤ ਦੇਵੇਗੀ। ਯੂਨੀਅਨ ਦਾ ਕਹਿਣਾ ਹੈ ਕਿ ਵਿਸਥਾਰ ਨਾਲ ਕੁਝ ਸਾਲਾਂ ਦੇ ਅੰਦਰ LCBO ਵਰਕਰਾਂ ਲਈ ਹਜ਼ਾਰਾਂ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ। ਇਹ ਤਨਖਾਹ ਵਾਧੇ ਦੀ ਗਰੰਟੀ ਦੇਣ ਲਈ ਸੂਬੇ ਦੀ ਵੀ ਭਾਲ ਕਰ ਰਿਹਾ ਹੈ ਅਤੇ ਵਧੇਰੇ ਸਥਿਰ ਅਤੇ ਸਥਾਈ ਨੌਕਰੀਆਂ ਦੀ ਮੰਗ ਕਰ ਰਿਹਾ ਹੈ। ਕੈਨੇਡੀਅਨ ਵਿਦੇਸ਼ ਮੰਤਰੀ ਮੈਲਾਨੀ ਜੋਲੀ ਆਪਣੇ ਪਹਿਲੇ ਚੀਨ ਦੌਰੇ ਦੇ ਉੱਤੇ ਗਏ ਹੋਏ ਨੇ। ਬੀਜਿੰਗ ਦੇ ਵਿੱਚ ਉਹਨਾਂ ਨੇ ਆਪਣੇ ਚੀਨੀ ਹਮਰੁਤਬਾ ਦੇ ਨਾਲ ਮੀਟਿੰਗ ਕੀਤੀ ਹੈ। ਚੀਨ ਨੇ ਇਸ ਤੋਂ ਬਾਅਦ ਇੱਕ ਬਿਆਨ ਸਾਂਝਾ ਕਰਦਿਆਂ ਹੋਇਆਂ ਕਿਹਾ ਕਿ ਤਿੱਬਤ, ਹਾਂਗਕਾਂਗ, ਤਾਇਵਾਨ ਅਤੇ ਵੀਗਰਾਂ ਦੀ ਦੁਰਦਸ਼ਾ ਸਾਡੇ ਅੰਦਰੂਨੀ ਮਾਮਲੇ ਨੇ।
ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਬੀਤੇ ਦਿਨ ਬੀਜਿੰਗ ਵਿੱਚ ਚੀਨੀ ਵਿਦੇਸ਼ ਮੰਤਰੀ ਵੈਂਗ ਯੀ ਨਾਲ ਮੁਲਾਕਾਤ ਕੀਤੀ। ਦੋਵੇਂ ਦੇਸ਼ ਦੁਵੱਲੇ ਸੰਬੰਧਾਂ ਵਿੱਚ ਤਣਾਅ ਨੂੰ ਘੱਟ ਕਰਨ ਲਈ ਕਦਮ ਚੁੱਕ ਰਹੇ ਨੇ। ਬੈਠਕ ਤੋਂ ਬਾਅਦ ਇੱਕ ਸੀਨੀਅਰ ਸਰਕਾਰੀ ਸੂਤਰ ਨੇ ਮੀਡੀਆ ਨੂੰ ਦੱਸਿਆ ਕਿ ਮੰਤਰੀਆਂ ਨੇ ਇੱਕ ਰਚਨਾਤਮਕ ਅਤੇ ਲਾਭਕਾਰੀ ਮੀਟਿੰਗ ਕੀਤੀ। ਇਹ ਮੁਲਾਕਾਤ ਲਗਭਗ 7 ਸਾਲਾਂ ਵਿੱਚ ਚੀਨ ਵਿੱਚ ਕਿਸੇ ਕੈਨੇਡੀਅਨ ਵਿਦੇਸ਼ ਮੰਤਰੀ ਦੀ ਪਹਿਲੀ ਆਹਮੋ ਸਾਹਮਣੇ ਦੀ ਮੁਲਾਕਾਤ ਸੀ। ਸੂਤਰ ਨੇ ਕਿਹਾ ਕਿ ਮੀਟਿੰਗ ਨੇ ਉਹਨਾਂ ਟੀਚਿਆਂ ਨੂੰ ਪ੍ਰਾਪਤ ਕੀਤਾ ਸੀ ਜੋ ਕੈਨੇਡਾ ਨੇ ਦੁਵੱਲੇ ਮੋਰਚੇ ਤੇ ਪ੍ਰਾਪਤ ਕਰਨ ਲਈ ਨਿਰਧਾਰਿਤ ਕੀਤੇ ਸਨ। ਉਹਨਾਂ ਕਿਹਾ ਕਿ ਅਸੀਂ ਆਪਣੀਆਂ ਚਿੰਤਾਵਾਂ ਨੂੰ ਪ੍ਰਗਟ ਕਰਨਾ ਚਾਹੁੰਦੇ ਸੀ ਅਤੇ ਅਸੀਂ ਚੀਨੀ ਲੋਕਾਂ ਤੇ ਕੈਨੇਡੀਅਨ ਲੋਕਾਂ ਵਿਚਾਲੇ ਸਾਂਝੇ ਹਿੱਤਾਂ ਦੀਆਂ ਚੀਜ਼ਾਂ ਤੇ ਕੰਮ ਕਰਨਾ ਚਾਹੁੰਦੇ ਸੀ। ਸੂਤਰ ਨੇ ਕਿਹਾ ਕਿ ਉਹਨਾਂ ਸਾਂਝੇ ਹਿੱਤਾਂ ਵਿੱਚ ਜਲਵਾਯੂ ਅਤੇ ਵਾਤਾਵਰਣ, ਫੈਂਟਾਨਿਲ ਵਪਾਰ ਨੂੰ ਟਰੈਕ ਕਰਨਾ ਅਤੇ ਵਪਾਰਕ ਸੰਬੰਧਾਂ ਨੂੰ ਸੁਧਾਰਨ ਲਈ ਕੰਮ ਕਰਨਾ ਸ਼ਾਮਿਲ ਹੈ। ਸੂਤਰ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਹ ਕਾਰਵਾਈ ਵਿੱਚ ਵਿਹਾਰਕ ਕੂਟਨੀਤੀ ਹੈ, ਇੱਕ ਲਾਭਕਾਰੀ ਗੱਲਬਾਤ, ਵਿਚਾਰ ਵਟਾਂਦਰਾ ਅਤੇ ਚੁਣੌਤੀਆਂ ਤੇ ਚਿੰਤਾਵਾਂ ਦੀ ਪਛਾਣ ਕਰਨਾ ਵੀ ਸ਼ਾਮਿਲ ਹੈ। ਦੋ ਕੈਨੇਡੀਅਨ ਨਾਗਰਿਕਾਂ ਮਾਈਕਲ ਕੋਵਰਿਗ ਅਤੇ ਮਾਈਕਲ ਸਪੈਵਰ ਦੀਆਂ ਚੀਨ ਵਿੱਚ ਗ੍ਰਿਫਤਾਰੀਆਂ ਅਤੇ ਕੈਨੇਡੀਅਨ ਸਿਆਸਤ ਵਿੱਚ ਚੀਨ ਦੀ ਦਖਲਅੰਦਾਜ਼ੀ ਦੀਆਂ ਹਾਲੀਆ ਰਿਪੋਰਟਾਂ ਨੇ ਕੈਨੇਡਾ ਅਤੇ ਚੀਨ ਦੇ ਆਪਸੀ ਸੰਬੰਧਾਂ ਵਿੱਚ ਖਟਾਸ ਪੈਦਾ ਕੀਤੀ ਹੋਈ ਸੀ। ਇਸ ਤੋਂ ਇਲਾਵਾ ਚੀਨੀ ਇਲੈਕਟ੍ਰਿਕ ਵਾਹਨਾਂ ਤੇ ਕੈਨੇਡਾ ਵੱਲੋਂ ਸੰਭਾਵੀ ਤੌਰ ਤੇ ਨਵੇਂ ਟੈਰਿਫ ਲਾਏ ਜਾਣ ਦੀਆਂ ਖਬਰਾਂ ਵੀ ਦੋਵੇਂ ਦੇਸ਼ਾਂ ਦੇ ਤਣਾਅਪੂਰਨ ਰਿਸ਼ਤੇ ਨੂੰ ਹੋਰ ਪਿੱਛੇ ਵੱਲ ਧੱਕ ਰਹੀਆਂ ਸਨ। ਮੀਟਿੰਗ ਤੋਂ ਬਾਅਦ ਚੀਨ ਨੇ ਇੱਕ ਅਧਿਕਾਰਿਤ ਬਿਆਨ ਜਾਰੀ ਕਰਦਿਆਂ ਕਿਹਾ ਕਿ ਭਾਵੇਂ ਚੀਨ ਕੈਨੇਡਾ ਸੰਬੰਧਾਂ ਵਿੱਚ ਮੁਸ਼ਕਲਾਂ ਆਈਆਂ ਨੇ, ਪਰ ਇਹ ਉਹ ਨਹੀਂ ਹੈ ਜੋ ਚੀਨ ਦੇਖਣਾ ਚਾਹੁੰਦਾ ਹੈ ਤੇ ਕੈਨੇਡਾ ਨੂੰ ਵੀ ਇਸ ਨੂੰ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ। ਅਨੁਵਾਦਿਤ ਬਿਆਨ ਵਿੱਚ ਕਿਹਾ ਗਿਆ ਹੈ ਕਿ ਚੀਨ ਅਤੇ ਕੈਨੇਡਾ ਦਰਮਿਆਨ ਹਿੱਤਾਂ ਦਾ ਕੋਈ ਬੁਨਿਆਦੀ ਟਕਰਾਅ ਨਹੀਂ ਹੈ। ਦੋਵਾਂ ਦੇਸ਼ਾਂ ਦੇ ਲੋਕਾਂ ਦਾ ਦੋਸਤਾਨਾ ਆਦਾਨ ਪ੍ਰਦਾਨ ਦਾ ਲੰਮਾ ਇਤਿਹਾਸ ਹੈ। ਚੀਨ ਕੈਨੇਡਾ ਸੰਬੰਧ ਲੰਮੇ ਸਮੇਂ ਤੋਂ ਪੱਛਮੀ ਦੇਸ਼ਾਂ ਨਾਲ ਚੀਨ ਦੇ ਸੰਬੰਧਾਂ ਵਿੱਚ ਸਭ ਤੋਂ ਅੱਗੇ ਰਹੇ ਨੇ। ਬਿਆਨ ਵਿੱਚ ਦੋਵਾਂ ਦੇਸ਼ਾਂ ਦਰਮਿਆਨ ਸੰਭਾਵਿਤ ਵਪਾਰਕ ਪਰੇਸ਼ਾਨੀਆਂ, ਕੋਵਰਿਗ ਅਤੇ ਸਪੈਵਰ ਦੀ ਚੀਨ ਵਿੱਚ ਮਨਮਾਨੀ ਦੀ ਹਿਰਾਸਤ ਜਾਂ ਚੀਨ ਵੱਲੋਂ ਕੈਨੇਡੀਅਨ ਰਾਜਨੀਤੀ ਵਿੱਚ ਦਖਲ ਦੇਣ ਦੇ ਦੋਸ਼ਾਂ ਦਾ ਜ਼ਿਕਰ ਨਹੀਂ ਹੈ। ਕੈਨੇਡਾ ਵਿੱਚ ਚੀਨੀ ਦਖਲ ਦੇ ਦੋਸ਼ਾਂ ਵਿੱਚ ਚੀਨ ਸਰਕਾਰ ਦੇ ਨਿਰਦੇਸ਼ਾਂ ਤੇ ਕੈਨੇਡਾ ਰਹਿੰਦੇ ਚੀਨੀ ਪ੍ਰਵਾਸੀਆਂ ਨੂੰ ਟਰੈਕ ਕਰਨ ਲਈ ਕਥਿਤ ਚੀਨੀ ਪੁਲਿਸ ਸਟੇਸ਼ਨ ਸਥਾਪਿਤ ਕਰਨੇ ਅਤੇ ਚੀਨ ਵਿੱਚ ਵੀਗਰ ਮੁਸਲਮਾਨਾਂ ਦੀ ਦੁਰਦਸ਼ਾ ਬਾਰੇ ਕੰਜ਼ਰਵੇਟਿਵ ਐਮਪੀ ਮਾਈਕਲ ਚੋਂਗ ਦੇ ਪੱਖ ਕਰਕੇ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਵਿੱਚ ਇੱਕ ਚੀਨੀ ਡਿਪਲੋਮੈਟ ਦੀ ਭੂਮਿਕਾ ਹੋਣ ਦੇ ਦੋਸ਼ ਸ਼ਾਮਿਲ ਨੇ। ਜਿੱਥੇ ਚੀਨ ਦਾ ਕਹਿਣਾ ਹੈ ਕਿ ਉਹ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਦਾ ਅਧਿਕਾਰਿਤ ਬਿਆਨ ਇਹ ਵੀ ਕਹਿੰਦਾ ਹੈ ਕਿ ਕੁਝ ਮੁੱਦੇ ਬਹਿਸ ਲਈ ਖੁੱਲ੍ਹੇ ਨਹੀਂ ਹਨ। ਬਿਆਨ ਵਿੱਚ ਕਿਹਾ ਗਿਆ ਹੈ ਕਿ ਤਾਇਵਾਨ, ਤਿੱਬਤ, ਸ਼ਿਨਜਿਆਂਗ ਅਤੇ ਹਾਂਗਕਾਂਗ ਨਾਲ ਸੰਬੰਧਿਤ ਮੁੱਦੇ ਚੀਨ ਦੇ ਅੰਦਰੂਨੀ ਮਾਮਲੇ ਨੇ ਤੇ ਕਿਸੇ ਵੀ ਬਾਹਰੀ ਦਖਲ ਦੀ ਇਜਾਜ਼ਤ ਨਹੀਂ ਹੈ।
ਹਿਊਮਨ ਰਾਈਟਸ ਵਾਚ ਅਨੁਸਾਰ ਸ਼ਿਨਜਿਆਂਗ ਸੂਬੇ ਵਿੱਚ ਘੱਟੋ-ਘੱਟ 1 ਮਿਲੀਅਨ ਵੀਗਰ ਅਤੇ ਹੋਰ ਮੁਸਲਮਾਨਾਂ ਨੂੰ ਜ਼ਬਰਨ ਕੈਦ ਵਿੱਚ ਰੱਖਿਆ ਗਿਆ ਹੈ, ਪਰ ਚੀਨ ਇਨ੍ਹਾਂ ਕੈਦਖਾਨਿਆਂ ਨੂੰ ਸਿੱਖਿਆ ਤੇ ਟ੍ਰੇਨਿੰਗ ਕੈਂਪ ਆਖਦਾ ਹੈ। ਸਾਲ 2021 ਵਿੱਚ ਬਹੁਗਿਣਤੀ ਐਮਪੀਜ਼ ਨੇ, ਜਿਸ ਵਿੱਚ ਜ਼ਿਆਦਾਤਰ ਲਿਬਰਲ ਐਮਪੀ ਸ਼ਾਮਿਲ ਨੇ, ਉਸ ਕੰਜ਼ਰਵੇਟਿਵ ਮੋਸ਼ਨ ਦੇ ਪੱਖ ਵਿੱਚ ਵੋਟ ਪਾਈ ਸੀ, ਜਿਸ ਵਿੱਚ ਇਹ ਐਲਾਨਿਆ ਗਿਆ ਸੀ ਕਿ ਸ਼ਿਨਜਿਆਂਗ ਸੂਬੇ ਵਿੱਚ ਚੀਨ ਦਾ ਵੀਗਰਾਂ ਪ੍ਰਤੀ ਰਵੱਈਆ 1948 ਦੇ ਸੰਯੁਕਤ ਰਾਸ਼ਟਰ ਦੀ ਨਸਲਕੁਸ਼ੀ ਕਨਵੈਨਸ਼ਨ ਵਿੱਚ ਦਰਜ ਨਸਲਕੁਸ਼ੀ ਦੀ ਪਰਿਭਾਸ਼ਾ ਅਧੀਨ ਆਉਂਦਾ ਹੈ। 266 ਐਮਪੀਜ਼ ਨੇ ਇਸ ਮੋਸ਼ਨ ਦੇ ਪੱਖ ਵਿੱਚ ਵੋਟ ਪਾਈ ਸੀ ਤੇ 2 ਐਮਪੀਜ਼ ਨੇ ਵੋਟ ਤੋਂ ਗੁਰੇਜ਼ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੀ ਕੈਬਨਿਟ ਦੇ ਤਕਰੀਬਨ ਸਾਰੇ ਮੈਂਬਰ VOTING ਤੋਂ ਗੈਰ ਹਾਜ਼ਰ ਸਨ। ਗਲੋਬਲ ਅਫੇਅਰਜ਼ ਕੈਨੇਡਾ ਵੱਲੋਂ ਚੀਨ ਕੈਨੇਡਾ ਮੁਲਾਕਾਤ ਦਾ ਅਧਿਕਾਰਿਤ ਸੰਖੇਪ ਜਾਰੀ ਕਰਨਾ ਹਜੇ ਬਾਕੀ ਹੈ। ਕੈਨੇਡਾ ਵਿੱਚ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਲੜਨ ਦੀ ਯੋਜਨਾ ਬਣਾ ਰਹੇ ਪੰਜਾਬੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਿਦੇਸ਼ੀ ਦਖਲ ਰੋਕਣ ਦੇ ਇਰਾਦੇ ਨਾਲ Elections ਕੈਨੇਡਾ ਵੱਲੋਂ ਸੁਝਾਅ ਦਿੱਤਾ ਗਿਆ ਹੈ ਕਿ ਉਮੀਦਵਾਰਾਂ ਦੀ ਨਾਮਜ਼ਦਗੀ ਦੌਰਾਨ ਸਿਰਫ ਕੈਨੇਡੀਅਨ ਨਾਗਰਿਕਾਂ ਦੀ ਸ਼ਮੂਲੀਅਤ ਯਕੀਨੀ ਬਣਾਈ ਜਾਵੇ ਤੇ ਬਾਕੀਆਂ ਨੂੰ ਇਸ ਪ੍ਰਕਿਰਿਆ ਤੋਂ ਦੂਰ ਰੱਖਿਆ ਜਾਵੇ। ਮੁੱਖ ਚੋਣ ਅਫਸਰ ਸਟੀਫਨ ਪੈਰੋ ਵੱਲੋਂ ਸਿਫਾਰਿਸ਼ ਦਾ ਖਰੜਾ ਤਿਆਰ ਕੀਤਾ ਗਿਆ ਹੈ, ਜੋ ਆਉਣ ਵਾਲੇ ਸਮੇਂ ਦੌਰਾਨ ਵਿਦੇਸ਼ੀ ਦਖਲ ਦੀ ਪੜਤਾਲ ਕਰ ਰਹੇ ਕਮਿਸ਼ਨ ਨੂੰ ਸੌਂਪਿਆ ਜਾਵੇਗਾ। ਮਾਹਿਰਾਂ ਦਾ ਕਹਿਣਾ ਹੈ ਕਿ ਤਜਵੀਜ਼ਸ਼ੁਦਾ ਤਬਦੀਲੀਆਂ ਸੰਭਾਵਿਤ ਉਮੀਦਵਾਰਾਂ ਵਾਸਤੇ ਮੁਸ਼ਕਲਾਂ ਪੈਦਾ ਕਰ ਸਕਦੀਆਂ ਨੇ ਅਤੇ ਸਿਆਸੀ ਪਾਰਟੀਆਂ ਦੀਆਂ ਅੰਦਰੂਨੀ ਨੀਤੀਆਂ ਵੀ ਪ੍ਰਭਾਵਿਤ ਹੋਣਗੀਆਂ। ਦੂਜੇ ਪਾਸੇ ਸਭ ਤੋਂ ਵੱਡਾ ਫਾਇਦਾ ਇਹ ਹੋਵੇਗਾ ਕਿ ਨਾਮਜ਼ਦਗੀ ਮੁਕਾਬਲਿਆਂ ਦੌਰਾਨ ਚੋਣਵੇਂ ਵੋਟਰ ਹੀ ਸ਼ਾਮਿਲ ਹੋ ਸਕਣਗੇ ਅਤੇ ਬੇਨਿਯਮੀਆਂ ਦਾ ਖਤਰਾ ਤਕਰੀਬਨ ਖਤਮ ਕੀਤਾ ਜਾ ਸਕਦਾ ਹੈ। ਸਰਕਾਰੀ ਮੀਡੀਆ ਦੀ ਰਿਪੋਰਟ ਮੁਤਾਬਿਕ ਸਿਆਸੀ ਪਾਰਟੀਆਂ ਦੀ ਐਡਵਾਈਜ਼ਰੀ ਕਮੇਟੀ ਦੀ ਜੂਨ ਵਿੱਚ ਹੋਈ ਮੀਟਿੰਗ ਦੌਰਾਨ ਕਈ ਅਹਿਮ ਪਹਿਲੂਆਂ ਤੇ ਗੌਰ ਕੀਤੀ ਗਈ। ਦੱਸ ਦਈਏ ਕਿ ਐਡਵਾਈਜ਼ਰੀ ਕਮੇਟੀ ਰਜਿਸਟਰਡ ਸਿਆਸੀ ਪਾਰਟੀਆਂ ਦਾ ਇੱਕ ਫੋਰਮ ਹੈ, ਜੋ ਚੋਣਾਂ ਦੇ ਸੰਬੰਧ ਵਿੱਚ ਮੁੱਖ ਚੋਣ ਅਫਸਰ ਨਾਲ ਰਾਬਤਾ ਕਾਇਮ ਕਰਦਾ ਹੈ। ਪਿਛਲੇ ਸਾਲ ਐਡਵਾਈਜ਼ਰੀ ਕਮੇਟੀ ਦੀ ਹੋਈ ਮੀਟਿੰਗ ਦੌਰਾਨ ਨਾਮਜ਼ਦਗੀ ਮੁਕਾਬਲਿਆਂ ਵਿੱਚ ਕਿਸੇ ਵੱਡੀ ਤਬਦੀਲੀ ਤੋਂ ਇਨਕਾਰ ਕੀਤਾ ਗਿਆ, ਪਰ ਇਸ ਸਾਲ ਮਈ ਵਿੱਚ ਵਿਦੇਸ਼ੀ ਦਖਲ ਬਾਰੇ ਜਾਂਚ ਕਮਿਸ਼ਨ ਵੱਲੋਂ ਪੇਸ਼ ਅੰਤਰਿਮ ਰਿਪੋਰਟ ਵਿੱਚ ਨਾਮਜ਼ਦਗੀ ਮੁਕਾਬਲਿਆਂ ਨੂੰ ਹੀ ਵਿਦੇਸ਼ੀ ਦਖਲ ਦਾ ਸੰਭਾਵਿਤ ਰਾਹਤ ਮੰਨਿਆ ਗਿਆ। ਅੰਤਰਿਮ ਰਿਪੋਰਟ ਦੇ ਮੱਦੇਨਜ਼ਰ ਮੁੱਖ ਚੋਣ ਅਫਸਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹ ਨਾਮਜ਼ਦਗੀ ਮੁਕਾਬਲਿਆਂ ਵਿੱਚ ਪਾਰਦਰਸ਼ਤਾ ਅਤੇ ਸੁਰੱਖਿਆ ਯਕੀਨੀ ਬਣਾਉਣ ਲਈ ਹਰ ਸੰਭਵ ਕਦਮ ਚੁੱਕੇ। ਜੂਨ ਦੇ ਪਹਿਲੇ ਹਫ਼ਤੇ ਸੰਸਦ ਮੈਂਬਰਾਂ ਦੀ ਇੱਕ ਕਮੇਟੀ ਵੱਲੋਂ ਪੇਸ਼ ਰਿਪੋਰਟ ਵਿੱਚ ਵੀ ਨਾਮਜ਼ਦਗੀ ਪ੍ਰਕਿਰਿਆ ਨੂੰ ਵਿਦੇਸ਼ੀ ਦਖਲ ਦਾ ਸਰੋਤ ਦੱਸਿਆ ਗਿਆ। ਕੈਨੇਡਾ ਦੇ Elections ਐਕਟ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਰਾਹੀਂ ਨਾਮਜ਼ਦਗੀ ਪ੍ਰਕਿਰਿਆ ਨੂੰ ਸਖਤ ਨਿਯਮਾਂ ਦੇ ਦਾਇਰੇ ਵਿੱਚ ਲਿਆਉਣਾ ਸੌਖਾ ਨਹੀਂ ਹੋਵੇਗਾ। ਮਿਸਾਲ ਵਜੋਂ, ਕਿਸੇ ਪਾਰਟੀ ਦੀ ਨਾਮਜ਼ਦਗੀ ਹਾਸਲ ਕਰਨ ਲਈ ਦੌੜ ਵਿੱਚ ਸ਼ਾਮਿਲ ਉਮੀਦਵਾਰ ਨੂੰ ਤਾਂ ਹੀ ਫਾਈਨੈਂਸ਼ੀਅਲ ਰਿਟਰਨ ਦਾਖਲ ਕਰਨੀ ਪਵੇਗੀ ਜੇ ਉਹ $1000 ਦਾ ਚੰਦਾ ਪ੍ਰਵਾਨ ਕਰਦਾ ਹੈ ਜਾਂ $1000 ਦਾ ਖਰਚ ਕਰਦਾ ਹੈ। ਇਸ ਤੋਂ ਇਲਾਵਾ ਉਮੀਦਵਾਰੀ ਹਾਸਲ ਕਰਨ ਵਾਲੇ ਸਿਆਸਤਦਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਨਾਮਜ਼ਦਗੀ ਪ੍ਰਕਿਰਿਆ ਵਿੱਚ ਹੋਣ ਵਾਲੀਆਂ ਸੰਭਾਵਿਤ ਤਬਦੀਲੀਆਂ ਅਧੀਨ ਸਿਆਸੀ ਪਾਰਟੀਆਂ ਨੂੰ ਮੁਕਾਬਲੇ ਦੇ ਨਿਯਮ ਪ੍ਰਕਾਸ਼ਿਤ ਕਰਨੇ ਹੋਣਗੇ, ਜਿਨ੍ਹਾਂ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੋਵੇਗਾ ਕਿ ਕੌਣ ਉਮੀਦਵਾਰ ਹੋ ਸਕਦਾ ਹੈ ਤੇ ਕੌਣ ਵੋਟ ਪਾ ਸਕਦਾ ਹੈ। ਇਸ ਤੋਂ ਇਲਾਵਾ ਵੋਟਰ ਦੀ ਪਛਾਣ ਲਈ ਲੋੜੀਂਦੇ ਦਸਤਾਵੇਜ਼ਾਂ ਦਾ ਜ਼ਿਕਰ ਵੀ ਕਰਨਾ ਹੋਵੇਗਾ। ਹਰ ਉਮੀਦਵਾਰ ਵਾਸਤੇ ਫਾਈਨੈਂਸ਼ੀਅਲ ਰਿਟਰਨ ਦਾਖਲ ਕਰਨਾ ਲਾਜ਼ਮੀ ਕੀਤਾ ਜਾ ਸਕਦਾ ਹੈ ਅਤੇ ਵੱਡੇ ਪੱਧਰ ਤੇ ਪਾਰਟੀ ਮੈਂਬਰਸ਼ਿਪ ਖਰੀਦਣ ਦੀ ਮਨਾਹੀ ਹੋਵੇਗੀ। ਉਧਰ Elections ਕੈਨੇਡਾ ਦੇ ਬੁਲਾਰੇ ਮੈਥਿਊ ਮਕੈਨਾ ਨੇ ਕਿਹਾ ਹੈ ਕਿ ਸਿਆਸੀ ਪਾਰਟੀਆਂ ਨਾਲ ਵਿਚਾਰ ਵਟਾਂਦਰੇ ਦਾ ਦੌਰ ਜਾਰੀ ਹੈ ਅਤੇ ਪਾਰਟੀਆਂ ਨੂੰ ਸਵੈ ਜ਼ਾਬਤਾ ਤਿਆਰ ਕਰਨ ਦੇ ਹੱਕ ਦਿੱਤੇ ਜਾ ਸਕਦੇ ਨੇ। ਸਟੀਵ ਮੈਕਨਨ ਕੈਨੇਡਾ ਦੇ ਨਵੇਂ ਲੇਬਰ ਅਤੇ ਸੀਨੀਅਰਜ਼ ਮੰਤਰੀ ਬਣ ਚੁੱਕੇ ਨੇ। ਗੈਟੀਨੋ ਰਾਈਡਿੰਗ ਤੋਂ ਉਹ ਐਮਪੀ ਨੇ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਪੁਰਾਣੇ ਲੇਬਰ ਮੰਤਰੀ ਸੀਮਸ ਓਰੀਗਨ ਨੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਉਹ ਹਜੇ ਵੀ ਆਪਣੇ ਐਮਪੀਸ਼ਿਪ ਦੇ ਉੱਤੇ ਬਰਕਰਾਰ ਨੇ। ਅਸਤੀਫਾ ਦੇਣ ਲੱਗਿਆਂ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵੀ ਧੰਨਵਾਦ ਕੀਤਾ ਸੀ। ਸਟੀਵ ਮੈਕਨਨ ਕੈਨੇਡਾ ਦੇ ਨਵੇਂ ਲੇਬਰ ਅਤੇ ਸੀਨੀਅਰਜ਼ ਮੰਤਰੀ ਬਣ ਗਏ ਨੇ। ਵੀਰਵਾਰ ਨੂੰ ਮੰਤਰੀ ਸੀਮਸ ਓਰੀਗਨ ਵੱਲੋਂ ਪਰਿਵਾਰਕ ਕਾਰਨਾਂ ਕਰਕੇ ਲੇਬਰ ਮੰਤਰਾਲੇ ਤੋਂ ਅਸਤੀਫਾ ਦੇਣ ਤੋਂ ਬਾਅਦ ਮੈਕਨਨ ਨੂੰ ਇਹ ਕੈਬਨਿਟ ਜ਼ਿੰਮੇਵਾਰੀ ਸੌਂਪੀ ਗਈ ਹੈ। ਮੈਕਨਨ ਦਾ ਕਹਿਣਾ ਹੈ ਕਿ ਉਹ ਇਸ ਮੰਤਰਾਲੇ ਦੀ ਜ਼ਿੰਮੇਵਾਰੀ ਦਾ ਮੌਕਾ ਮਿਲਣ ਤੇ ਸ਼ੁਕਰਗੁਜ਼ਾਰ ਨੇ ਤੇ ਉਹਨਾਂ ਨੇ ਓਰੀਗਨ ਦਾ ਵੀ ਉਹਨਾਂ ਦੀਆਂ ਸੇਵਾਵਾਂ ਲਈ ਧੰਨਵਾਦ ਕੀਤਾ। ਇਹ ਅਜਿਹੇ ਸਮੇਂ ਵਿੱਚ ਵਾਪਰ ਰਿਹਾ ਹੈ ਜਦੋਂ ਟੋਰਾਂਟੋ ਸੇਂਟ ਪੌਲਜ਼ ਰਾਈਡਿੰਗ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਕਈ ਲਿਬਰਲ ਐਮਪੀਜ਼ ਨੇ ਨਿੱਜੀ ਤੌਰ ਤੇ ਅਤੇ ਜਨਤਕ ਤੌਰ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਪਾਰਟੀ ਨੀਤੀ ਤੇ ਚਰਚਾ ਕਰਨ ਲਈ ਇੱਕ ਮਜ਼ਬੂਤ ਬੈਠਕ ਕਰਨ ਦੀ ਮੰਗ ਕੀਤੀ ਸੀ। ਆਪਣੇ ਸਹੁੰ ਚੁੱਕ ਸਮਾਗਮ ਵਿੱਚ ਪੱਤਰਕਾਰਾਂ ਨਾਲ ਗੱਲ ਕਰਦਿਆਂ ਮੈਕਨਨ ਨੇ ਕਿਹਾ, "ਮੈਨੂੰ ਲੱਗਦਾ ਹੈ ਕਿ ਸਰਕਾਰਾਂ ਕੋਲ ਹਰ ਰੋਜ਼ ਕੈਨੇਡੀਅਨਜ਼ ਨੂੰ ਹੱਲ ਪੇਸ਼ ਕਰਨਾ ਜਾਰੀ ਰੱਖਣ ਦੀ ਚੁਣੌਤੀ ਹੈ। ਅਸੀਂ ਸਪਸ਼ਟ ਤੌਰ ਤੇ ਅਜਿਹਾ ਕਰਨਾ ਜਾਰੀ ਰੱਖਾਂਗੇ। ਅਸੀਂ ਉਹਨਾਂ ਨੀਤੀਆਂ ਵਿੱਚ ਬਹੁਤ ਭਰੋਸਾ ਰੱਖਦੇ ਹਾਂ ਜੋ ਅਸੀਂ ਤੈਅ ਕੀਤੀਆਂ ਨੇ।" ਕੌਕਸ ਦੇ ਮੈਂਬਰਾਂ ਵਿੱਚ ਅਸੰਤੁਸ਼ਟੀ ਦੀਆਂ ਚਰਚਾਵਾਂ ਤੇ ਮੈਕਨਨ ਨੇ ਕਿਹਾ ਕਿ ਲਿਬਰਲਾਂ ਵਿਚਕਾਰ ਹਮੇਸ਼ਾ ਵਿਚਾਰਾਂ ਦੀ ਵਿਭਿੰਨਤਾ ਹੁੰਦੀ ਹੈ, ਪਰ ਹਰ ਕੋਈ ਟਰੂਡੋ ਦੇ ਸਮਰਥਨ ਵਿੱਚ ਹੈ।
ਪ੍ਰਿੰਸ ਐਡਵਰਡ ਆਈਲੈਂਡ ਵਿੱਚ ਜਨਮੇ ਮੈਕਨਨ ਨੇ ਹਾਲ ਹੀ ਵਿੱਚ ਗਵਰਨਮੈਂਟ ਹਾਊਸ ਲੀਡਰ ਦਾ ਅਹੁਦਾ ਸੰਭਾਲਿਆ ਸੀ। ਕਰੀਨਾ ਗੋਲਡ ਦੇ ਜਨੇਪਾ ਛੁੱਟੀ ਤੇ ਜਾਣ ਕਰਕੇ ਮੈਕਨਨ ਨੂੰ ਇਸ ਅਹੁਦੇ ਦੀ ਆਰਜ਼ੀ ਜ਼ਿੰਮੇਵਾਰੀ ਦਿੱਤੀ ਗਈ ਸੀ। ਕਰੀਨਾ ਜੁਲਾਈ ਦੇ ਅੰਤ ਵਿੱਚ ਇਸ ਅਹੁਦੇ ਤੇ ਵਾਪਸ ਆ ਜਾਣਗੇ। ਸਟੀਵ ਮੈਕਨਨ ਪਹਿਲੀ ਵਾਰੀ 2015 ਵਿੱਚ ਐਮਪੀ ਬਣੇ ਸਨ, ਜਦੋਂ ਟਰੂਡੋ ਸਰਕਾਰ ਨੇ ਬਹੁਮਤ ਹਾਸਲ ਕੀਤਾ ਸੀ। ਮੈਕਨਨ ਸਰਕਾਰੀ ਵਿਪ ਅਤੇ ਡਿਪਟੀ ਹਾਊਸ ਲੀਡਰ ਵੀ ਰਹਿ ਚੁੱਕੇ ਨੇ। ਫੈਡਰਲ ਲੇਬਰ ਮੰਤਰੀ ਸੀਮਸ ਓਰੀਗਨ ਨੇ ਕੈਬਨਿਟ ਤੋਂ ਅਸਤੀਫੇ ਦਾ ਐਲਾਨ ਕਰ ਦਿੱਤਾ ਸੀ, ਜਿਸ ਤੋਂ ਬਾਅਦ ਇਹ ਫੇਰਬਦਲ ਕੀਤਾ ਗਿਆ ਹੈ।
ਕਾਲਜ ਐਵੇਨਿਊ ਅਪਾਰਟਮੈਂਟ ਕੰਪਲੈਕਸ ਤੋਂ ਬੇਦਖਲ ਕੀਤੇ ਗਏ ਕਿਰਾਏਦਾਰ ਘਰ ਵਾਪਸ ਆ ਸਕਦੇ ਨੇ। ਪ੍ਰੋਵਿੰਸ ਦਾ ਕਹਿਣਾ ਹੈ ਕਿ ਬੀਤੇ ਦਿਨ ਵਿਨੀਪੈਗ ਬਿਲਡਿੰਗ ਮਾਲਕ ਨੂੰ ਉਲੰਘਣਾ ਦਾ ਨੋਟਿਸ ਦਿੱਤਾ ਗਿਆ ਸੀ।
ਕਿਰਾਏਦਾਰ ਜਿਨ੍ਹਾਂ ਨੂੰ North End Winnipeg apartment building ਤੋਂ ਬੇਦਖਲ ਕੀਤਾ ਗਿਆ ਸੀ, ਉਹ ਘਰ ਜਾ ਸਕਦੇ ਨੇ, ਜਦੋਂ ਪ੍ਰੋਵਿੰਸ ਨੇ ਕਿਹਾ ਕਿ ਇਮਾਰਤ ਦੇ ਮਾਲਕ ਨੂੰ ਸ਼ੁੱਕਰਵਾਰ ਨੂੰ ਉਲੰਘਣਾ ਦਾ ਨੋਟਿਸ ਦਿੱਤਾ ਗਿਆ ਸੀ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਨੇ 285 ਕਾਲਜ ਐਵੇਨਿਊ ਸਥਿਤ ਇਮਾਰਤ ਦੇ ਮਾਲਕ ਨੂੰ ਤਾਲਾ ਲਾਉਣ ਦੇ ਹੁਕਮ ਜਾਰੀ ਕੀਤੇ ਨੇ। ਇੱਕ ਸੂਬਾਈ ਬੁਲਾਰੇ ਨੇ ਬੀਤੀ ਦੁਪਹਿਰ ਨੂੰ ਸਰਕਾਰੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਿਹਾ, ਅੱਜ ਆਰਟੀਬੀ ਦੇ ਨਾਲ ਜਾਂਚਕਰਤਾਵਾਂ ਨੇ ਮਕਾਨ ਮਾਲਕ ਨੂੰ ਉਸ ਵੱਲੋਂ ਕੀਤੀਆਂ ਗਈਆਂ ਉਲੰਘਣਾਵਾਂ ਦਾ ਨੋਟਿਸ ਦਿੱਤਾ ਹੈ। ਪ੍ਰਾਂਤ ਨੇ ਸ਼ੁੱਕਰਵਾਰ ਦੁਪਹਿਰ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ ਇਹ ਵੀ ਕਿਹਾ ਕਿ ਆਰਟੀਬੀ ਦੁਆਰਾ ਮਕਾਨ ਮਾਲਕ ਨੂੰ ਕਈ ਆਦੇਸ਼ ਜਾਰੀ ਕੀਤੇ ਗਏ ਨੇ। ਪ੍ਰਾਂਤ ਦੇ ਅਪਾਰਟਮੈਂਟ ਕੰਪਲੈਕਸ ਵਿੱਚ ਰਾਤ 8 ਵਜੇ ਤੋਂ ਸੁਰੱਖਿਆ ਹੋਵੇਗੀ। ਅੱਜ ਅਤੇ ਸੋਮਵਾਰ ਅੱਧੀ ਰਾਤ ਤੱਕ 24 ਘੰਟੇ ਸੁਰੱਖਿਆ ਪ੍ਰਦਾਨ ਕੀਤੀ ਜਾਵੇਗੀ, ਇਹ ਵੀ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ। ਸੁਰੱਖਿਆ ਟੀਮ ਨੂੰ ਕਿਰਾਏਦਾਰਾਂ ਦੇ ਨਾਵਾਂ ਦੀ ਸੂਚੀ ਦਿੱਤੀ ਗਈ ਹੈ ਅਤੇ ਕਿਰਾਏਦਾਰਾਂ ਲਈ ਨਵੇਂ ਅਪਾਰਟਮੈਂਟ ਤੱਕ ਪਹੁੰਚ ਕਰਨ ਲਈ ਨਵੀਆਂ ਚਾਬੀਆਂ ਉਪਲਬਧ ਹੋਣਗੀਆਂ। ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਕਿਰਾਏਦਾਰੀ ਸੂਚੀ ਨਾਲ ਮੇਲ ਖਾਂਦੀ ਪਛਾਣ ਜਾਂ ਕਿਰਾਏਦਾਰੀ ਦੇ ਸਬੂਤ ਦੀ ਲੋੜ ਹੋਵੇਗੀ। ਪਿਛਲੇ ਹਫ਼ਤੇ ਕਿਰਾਏਦਾਰਾਂ ਨੂੰ ਨਕਦ ਦਿੱਤਾ ਗਿਆ ਸੀ ਅਤੇ ਇੱਕ ਨੋਟਿਸ ਦੇ ਬਾਅਦ ਤੁਰੰਤ ਖਾਲੀ ਕਰਨ ਲਈ ਕਹਿ ਦਿੱਤਾ ਗਿਆ ਸੀ ਕਿ ਇਮਾਰਤ ਨੂੰ ਬੰਦ ਕਰ ਦਿੱਤਾ ਗਿਆ ਹੈ। ਸਾਹਮਣੇ ਪ੍ਰਵੇਸ਼ ਦੁਆਰ ਤੇ ਤਾਇਨਾਤ ਕੀਤਾ ਗਿਆ ਸੀ। ਸੂਬੇ ਨੇ ਬਾਅਦ ਵਿੱਚ ਜਵਾਬ ਦਿੰਦਿਆਂ ਕਿਹਾ ਕਿ ਬੇਦਖਲੀ ਗੈਰ ਕਾਨੂੰਨੀ ਸੀ। ਆਊਟਰੀਚ ਸੰਸਥਾ ਸੇਂਟ ਬੋਨੀਫੇਸ ਸਟਰੀਟ ਲਿੰਕਸ ਦੇ ਕਾਰਜਕਾਰੀ ਨਿਰਦੇਸ਼ਕ ਮੈਰੀਅਨ ਵਿਲਿਸ ਨੇ ਕਿਹਾ ਕਿ ਆਰਟੀਬੀ ਤਾਲੇ ਅਤੇ ਕੁੰਜੀਆਂ ਨੂੰ ਬਦਲ ਰਿਹਾ ਹੈ। ਬਹੁਤ ਸਾਰੇ ਕਿਰਾਏਦਾਰ ਉਹ ਲੋਕ ਸਨ ਜੋ ਉਸ ਦੀ ਸੰਸਥਾ ਨੇ ਬੇਘਰ ਕੈਂਪਾਂ ਤੋਂ ਰਿਹਾਇਸ਼ ਵਿੱਚ ਜਾਣ ਲਈ ਕੰਮ ਕੀਤਾ ਸੀ। ਬੀਤੀ ਦੁਪਹਿਰ ਨੂੰ ਇੱਕ ਤਾਲਾ ਬਣਾਉਣ ਵਾਲੀ ਕੰਪਨੀ ਦੀ ਇੱਕ ਗੱਡੀ ਵੀ ਇਮਾਰਤ ਦੇ ਬਾਹਰ ਖੜ੍ਹੀ ਸੀ। ਲੋਕ ਘਰ ਪਰਤ ਕੇ ਖੁਸ਼ ਹੋਣਗੇ, ਪਰ ਵਿਲਿਸ ਨੇ ਕਿਹਾ ਕਿ ਇਹ ਕੌੜਾ ਮਿੱਠਾ ਹੈ ਕਿਉਂਕਿ ਉਹਨਾਂ ਦੇ ਰਹਿਣ ਦੀਆਂ ਥਾਵਾਂ ਪਹਿਲਾਂ ਵਾਂਗ ਨਹੀਂ ਰਹਿਣਗੀਆਂ।
ਵਿਲੀਜ਼ ਨੇ ਕਿਹਾ ਕਿ ਮਿੱਠੀ ਗੱਲ ਇਹ ਹੈ ਕਿ ਉਹਨਾਂ ਨੂੰ ਵਾਪਸ ਜਾਣਾ ਪਿਆ, ਕੌੜਾ ਇਹ ਹੈ ਕਿ ਉਹ ਆਪਣੇ ਸਾਰੇ ਫਰਨੀਚਰ ਨੂੰ ਵੇਖਣ ਲਈ ਆਪਣੇ ਦਰਵਾਜ਼ੇ ਖੋਲ੍ਹ ਰਹੇ ਹੋਣਗੇ ਤੇ ਉਹਨਾਂ ਦਾ ਸਾਰਾ ਸਮਾਨ ਖਤਮ ਹੋ ਗਿਆ ਹੋਵੇਗਾ। ਡੈਵਨੀ ਹਡਸਨ, ਜੋ ਇਸ ਇਮਾਰਤ ਦੇ ਕਿਰਾਏਦਾਰ ਨੇ, ਉਹਨਾਂ ਨੇ ਬੀਤੇ ਦਿਨ ਅਪਾਰਟਮੈਂਟ ਕੰਪਲੈਕਸ ਦੇ ਬਾਹਰ ਆਪਣੇ ਆਪ ਨੂੰ ਪਾਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹ ਸ਼ੁੱਕਰਵਾਰ ਦੁਪਹਿਰ ਤੱਕ ਬਾਈਕ ਚਲਾਉਣ ਤੋਂ ਬਾਅਦ ਘਰ ਵਾਪਸ ਜਾ ਸਕਦੇ ਨੇ। ਇਸ ਵਿਕਾਸ ਤੋਂ ਉਹਨਾਂ ਨੂੰ ਰਾਹਤ ਵੀ ਮਿਲੀ ਤੇ ਉਹ ਹੈਰਾਨ ਵੀ ਹੋਏ। ਉਹਨਾਂ ਕਿਹਾ ਕਿ ਮੈਂ ਹਰ ਕਿਸੇ ਨੂੰ ਘਰ ਵਾਪਸ ਆਉਣਾ ਵੇਖਣਾ ਚਾਹੁੰਦੀ ਹਾਂ ਕਿਉਂਕਿ ਇਹ ਸ਼ਾਨਦਾਰ ਹੋਵੇਗਾ। ਵਿਲਿਸ ਨੇ ਇਹ ਵੀ ਕਿਹਾ ਕਿ RTB ਦੁਆਰਾ ਕੀਤੀਆਂ ਗਈਆਂ ਕਾਰਵਾਈਆਂ ਇੱਕ ਮਹੱਤਵਪੂਰਨ ਕਦਮ ਸਨ। ਉਹਨਾਂ ਕਿਹਾ ਕਿ ਇਹ ਇੱਕ ਪ੍ਰਭਾਵਸ਼ਾਲੀ ਕਦਮ ਹੈ ਅਤੇ ਵੇਖਦੇ ਹਾਂ ਕਿ ਇਹ ਸਭ ਕਿੱਥੋਂ ਤੱਕ ਜਾਂਦਾ ਹੈ। ਸੂਬਾਈ ਬੁਲਾਰੇ ਨੇ ਕਿਹਾ ਕਿ ਵਿਨੀਪੈਗ ਪੁਲਿਸ ਸ਼ਾਮ 5 ਵਜੇ ਤੱਕ ਕੰਪਲੈਕਸ ਦੇ ਵਿੱਚ ਰਹੇਗੀ, ਪਰ ਸੂਬਾ ਉਸ ਸਮਾਂ ਸੀਮਾ ਨੂੰ ਵਧਾਉਣ ਲਈ ਕੰਮ ਕਰ ਰਿਹਾ ਹੈ। ਸੂਬੇ ਨੇ ਇਹ ਵੀ ਕਿਹਾ ਹੈ ਕਿ ਹੋਰ ਆਰਡਰ ਜਾਂ ਖਰਚੇ ਸੰਭਵ ਨੇ।
ਕੈਨੇਡਾ ਦੇ ਵਿੱਚ ਆਟੋ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਵਿਖਾਈ ਦੇ ਰਹੀਆਂ ਸਨ, ਜਿਸ ਤੋਂ ਬਾਅਦ ਕੈਨੇਡੀਅਨ ਪੁਲਿਸ ਨੇ ਸਮੇਂ-ਸਮੇਂ ਉੱਤੇ ਕਈ ਪ੍ਰੈਸ ਕਾਨਫਰੰਸਾਂ ਕੀਤੀਆਂ ਤੇ ਇਹਨਾਂ ਵਿੱਚ ਜਨਤਾ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਪੁਲਿਸ ਆਟੋ ਚੋਰੀ ਦੇ ਨਾਲ ਨਜਿੱਠਣ ਵਾਸਤੇ ਤਤਪਰ ਤਿਆਰ ਬੈਠੀ ਹੈ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ। ਇਸ ਸਭ ਦੇ ਵਿਚਾਲੇ ਹੁਣ ਲੋਕਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਭਾਵੇਂ ਆਟੋ ਚੋਰੀ ਦੇ ਮਾਮਲੇ ਤਾਂ ਘਟ ਗਏ ਨੇ, ਪਰ ਆਟੋ ਇੰਸ਼ੋਰੈਂਸ ਪ੍ਰੀਮੀਅਮ ਵੱਧਦਾ ਜਾ ਰਿਹਾ ਹੈ।
ਮਾਹਿਰਾਂ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਕੈਨੇਡਾ ਦੀ ਆਟੋ ਚੋਰੀ ਦੀ ਸਮੱਸਿਆ ਸ਼ਾਇਦ ਘੱਟ ਹੋਣ ਦੇ ਸੰਕੇਤ ਵਿਖਾ ਰਹੀ ਹੈ, ਪਰ ਡਰਾਈਵਰ ਆਪਣੇ ਬੀਮਾ ਪ੍ਰੀਮੀਅਮਾਂ 'ਤੇ ਇੱਕ ਬੋਝ ਮਹਿਸੂਸ ਕਰਦੇ ਰਹਿਣ ਦੀ ਸੰਭਾਵਨਾ ਦੇ ਹੇਠ ਨੇ। ਇੱਕ ਤਾਜ਼ਾ ratehub.ca ਸਰਵੇਖਣ ਦੇ ਲਗਭਗ ਅੱਧੇ ਯਾਨੀ ਕਿ 48% ਉੱਤਰਦਾਤਾਵਾਂ ਨੇ ਕਿਹਾ ਕਿ ਉਹਨਾਂ ਨੂੰ ਹਾਲ ਹੀ ਵਿੱਚ ਆਟੋ ਬੀਮਾ ਪ੍ਰੀਮੀਅਮਾਂ ਵਿੱਚ ਮਹੱਤਵਪੂਰਨ ਵਾਧੇ ਦਾ ਸਾਹਮਣਾ ਕਰਨਾ ਪਿਆ ਹੈ। ਹਾਲਾਂਕਿ ਡੀਲਰਸ਼ਿਪ ਲੋਟ ਤੋਂ ਡਰਾਈਵਿੰਗ ਤੋਂ ਪਹਿਲਾਂ ਤੇ ਬਾਅਦ ਵਿੱਚ ਮਾਹਿਰਾਂ ਦਾ ਕਹਿਣਾ ਹੈ ਕਿ ਕੁਝ ਕਦਮ ਨੇ ਜੋ ਵਿਅਕਤੀਗਤ ਡਰਾਈਵਰ ਵੱਧ ਰਹੇ ਖਰਚਿਆਂ ਤੇ ਬ੍ਰੇਕ ਪੰਪ ਕਰਨ ਲਈ ਚੁੱਕ ਸਕਦੇ ਨੇ। ਕਾਰ ਚੋਰੀਆਂ ਲਈ ਕੈਨੇਡਾ ਦੀ ਸਾਖ ਸ਼ਾਨਦਾਰ ਤੋਂ ਘਟ ਰਹੀ ਹੈ। ਇੱਕ ਤਾਜ਼ਾ ਇੰਟਰਪੋਲ ਰਿਪੋਰਟ ਵਿੱਚ ਦੇਸ਼ ਨੂੰ ਚੋਰੀ ਵਾਹਨਾਂ ਦੀਆਂ ਰਿਪੋਰਟਾਂ ਲਈ ਚੋਟੀ ਦੇ 10 ਵਿੱਚ ਸੂਚੀਬੱਧ ਕੀਤਾ ਗਿਆ ਹੈ। ਸਥਿਤੀ ਨੇ ਬੀਮਾਕਰਤਾਵਾਂ ਤੋਂ ਅਦਾਇਗੀਆਂ ਵਿੱਚ ਵਾਧਾ ਕੀਤਾ ਹੈ। ਪ੍ਰਾਈਵੇਟ ਆਟੋ ਇੰਸ਼ੋਰੈਂਸ ਫਰਮਾਂ ਨੇ ਪਿਛਲੇ ਸਾਲ ਚੋਰੀ ਦੇ ਦਾਅਵਿਆਂ ਤੋਂ 1.5 ਬਿਲੀਅਨ ਡਾਲਰ ਦਾ ਭੁਗਤਾਨ ਕੀਤਾ, ਜੋ ਕਿ 2018 ਦੇ ਪੱਧਰ ਤੋਂ 254% ਵੱਧ ਹੈ। ਕੈਨੇਡਾ ਦੇ ਬੀਮਾ ਬਿਊਰੋ ਦੇ ਅਨੁਸਾਰ ਇਹ ਅੰਕੜੇ ਸਾਹਮਣੇ ਆਏ ਨੇ। Ontario ਵਿੱਚ ਇਹ ਲਾਗਤਾਂ ਪਹਿਲੀ ਵਾਰ 1 ਬਿਲੀਅਨ ਡਾਲਰ ਤੋਂ ਵੱਧ ਗਈਆਂ, 524% ਦਾ ਵਾਧਾ ਹੋਇਆ।
ਕਾਰਾਂ ਦੀਆਂ ਚੋਰੀਆਂ ਨੇ ਪਿਛਲੇ ਸਾਲ ਫੈਡਰਲ ਅਤੇ ਸੂਬਾਈ ਸਰਕਾਰਾਂ ਅਤੇ ਕਾਨੂੰਨ ਲਾਗੂ ਕਰਨ ਵਾਲੇ ਲੋਕਾਂ ਦਾ ਧਿਆਨ ਦਿਵਾਇਆ ਅਤੇ ਸੰਕੇਤਾਂ ਦੇ ਵਿੱਚ ਸੁਧਾਰ ਮਿਲਿਆ ਹੈ। ਮੰਗਲਵਾਰ ਨੂੰ ਗੈਰ ਲਾਭਕਾਰੀ ਇਕੁਇਟੀ ਐਸੋਸੀਏਸ਼ਨ ਦੁਆਰਾ ਪ੍ਰਕਾਸ਼ਿਤ ਇੱਕ ਨਵੀਂ ਰਿਪੋਰਟ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ 2024 ਦੇ ਪਹਿਲੇ 6 ਮਹੀਨਿਆਂ ਵਿੱਚ ਆਟੋ ਚੋਰੀ ਵਿੱਚ 17% ਰਾਸ਼ਟਰੀ ਗਿਰਾਵਟ ਦਰਸਾਈ ਗਈ ਹੈ। ਪਰ ਅੱਜ ਜੋ ਕੁਝ ਹੋ ਰਿਹਾ ਹੈ, ਉਸ ਦੇ ਜਵਾਬ ਵਿੱਚ ਪ੍ਰੀਮੀਅਮ ਤੁਰੰਤ ਨਹੀਂ ਵਧਦੇ। ਇਹ ਆਮ ਤੌਰ ਤੇ ਅਤੀਤ ਨੂੰ ਦੇਖਣ ਦੀ ਗੱਲ ਹੈ। ਐਡਮ ਮਿਸ਼ੇਲ ਮਿਚ ਇੰਸ਼ੋਰੈਂਸ ਦੇ ਸੀਈਓ ਨੇ ਅਜਿਹੀ ਬਿਆਨਬਾਜ਼ੀ ਦਿੱਤੀ ਹੈ, ਪਰ ਲੋਕਾਂ ਦਾ ਮੰਨਣਾ ਹੈ ਕਿ ਇੰਸ਼ੋਰੈਂਸ ਦੇ ਪ੍ਰੀਮੀਅਮ ਵਧਣ ਦੇ ਨਾਲ ਉਹਨਾਂ ਦੇ ਉੱਤੇ ਬੋਝ ਵੀ ਵਧ ਰਿਹਾ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਦੋਹਾਂ ਧਿਰਾਂ ਨੇ ਬੈਕ ਟੂ ਵਰਕ ਸਮਝੌਤੇ ਤੇ ਕੀਤੇ ਦਸਤਖਤ। ਮੰਗਲਵਾਰ ਨੂੰ ਖਤਮ ਹੋ ਸਕਦੀ ਹੈ ਐਲਸੀਬੀਓ ਦੀ ਹੜਤਾਲ। ਆਪਣੇ ਪਹਿਲੇ ਚੀਨ ਦੌਰੇ ਤੇ ਪਹੁੰਚੇ ਵਿਦੇਸ਼ ਮੰਤਰੀ ਮੇਲਾਨੀ ਜੋਲੀ, ਚੀਨੀ ਹਮਰੁਤਬਾ ਦੇ ਨਾਲ ਕੀਤੀ ਮੁਲਾਕਾਤ। ਅਗਲੇ ਸਾਲ ਹੋਣ ਵਾਲੀਆਂ ਚੋਣਾਂ ਲਈ ਬਣਾਈ ਗਈ ਨਵੀਂ ਯੋਜਨਾ, ਪੰਜਾਬੀਆਂ ਨੂੰ ਕਰਨਾ ਪੈ ਸਕਦਾ ਮੁਸ਼ਕਲਾਂ ਦਾ ਸਾਹਮਣਾ। ਸਟੀਵ ਮੈਕਨਨ ਬਣੇ ਕੈਨੇਡਾ ਦੇ ਨਵੇਂ ਲੇਬਰ ਮੰਤਰੀ, ਸੀਮਸ ਓ'ਰੇਗਨ ਨੇ ਬੀਤੇ ਦਿਨ ਦਿੱਤਾ ਸੀ ਅਸਤੀਫਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।